ਇੱਕ ਨੰਬਰ ਗੇੜਨਾ ਚਾਹੀਦਾ ਤੇ ਇਸ਼ਲਾਕਾ ਤੇ ਇਸ਼ਲਾਕਾ ਅੱਜ ਆਉਂਦਾ ਜਿੱਦ ਤੇ ਆਉਂਦਾ ਨਾਮ ਮੈ ਤੁਹਾਨੂੰ ਪਾਣਾ ਫਿਰ ਯਾਰ ਡਰ ਲੱਗਣ ਦੇ ਅੰਦਰ ਜਾ ਕੇ ਜਾ ਕੇ ਯਾਰ ਦਵਾਈ ਤਾਂ ਜੇ ਟਟਕੇ ਡੰਗਾ ਟੁੱਟਨੇ ਵਾਲਾ ਆ ਜਾ ਡੰਗੇ ਦੇ ਉੱਪਰੋਂ ਪਾਣੀ ਆਂਡਿਆ ਤਾਰਿਆ ਗੂੰਗੀ ਆਂਡਿਆ ਓਏ ਹਾਂ ਉਹ ਪਾਣੀ ਦਾ ਓਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਕੱਟਾ ਮੇਰਾ ਬਲ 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 ਵਾਹਿਗੁਰੂ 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 ਉਹ ਪਾਪਾ ਖਵਾ ਜਾ ਫਿਰ ਪਾਪਾ ਕਰ ਹੁਣ ਥੋੜਾ ਜਿਹਾ ਬੋਏ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਚ ਬੰਦ ਹੋ ਗਈ ਓਏ ਬਣਾਉਣ ਦੇ ਇਚਰ ਬਣਾਉਣੇ ਥੱਲੇ ਪਾਣੀ ਦੇ ਥੱਲੇ ਦੇਖ ਥੱਲੇ ਦਾ ਕੀ ਮੌਲਾ ਹੈ ਨਖੇ ਵਾਲੀ ਕੰਧ ਤੇ ਪਣੀ ਜੜ ਗਿਆ ਨਖੇ ਵਾਲੀ ਤੇ ਓ ਮੈਂ ਗਾੜਾ ਆ ਲੈ ਬਾਲੇ ਬਿੱਡੂ ਬਿੱਡੂ ਬੜਾ ਬਣੀ ਓਏ ਬਿੱਡੂ ਵਸਿਆ ਜਾ ਪੱਥਾ ਟੇਕ ਬਾਬੇ ਦੇ ਬਿਆ ਪਰਸ਼ਾਦ ਬਣੇਗਾ ਪਰਸ਼ਾਦ ਲਿਆ ਪੱਥਾ ਟਗੀਏ ਲੈ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਪੈ ਰੋ ਦੇ ਹੋਵੇ ਇਹ ਤੋ ਆਟ ਉੜ ਜਣੀ ਓਏ ਇਹ ਦੀਵਾਰ ਉੜੋ ਮਸਾ ਟੇਕੋ ਮਸਾ ਟੇਕੋ ਮਸਾ ਟੇਕੋ ਬਾਬੇ ਦੇ ਇਹ ਕੱਸੀ ਕਰਾ ਲੈ ਜੇ ਪੜੀ ਜਾਏਗਾ ਨਾ ਤੇ ਲੱਖ ਰੁਪਏ